ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਪਿੰਡ ਜੀਤਗੜ੍ਹ ਉਰਫ ਬੀਰੋਕੇ ਖੁਰਦ ਦੇ ਗੁਰੂ ਘਰ ਦੇ ਵਿੱਚੋਂ ਬੋਲ ਰਹੇ ਹਾਂ। ਇਸ ਪਿੰਡ ਦੀ ਜੋ ਕਮੇਟੀ ਆ, ਬਹੁਤ ਹੀ ਸਿਆਣੀ ਆ, ਸਮਝਦਾਰ ਆ। ਗੁਰੂ ਘਰ ਦਾ ਜੋ ਕੰਮ ਆ, ਬਹੁਤ ਹੀ ਪ੍ਰੇਮ ਤੇ ਸਤਿਕਾਰ ਨਾਲ ਆਪਣੀ ਜ਼ਿੰਮੇਵਾਰੀ ਨੂੰ ਨਿਭਾ ਰਹੇ ਨੇ ਤੇ ਇਹਨਾਂ ਦਾ ਪਿੰਡ ਵੱਲੋਂ, ਸੇਵਾਦਾਰਾਂ ਵੱਲੋਂ ਬਹੁਤ ਸਤਿਕਾਰ ਆ ਜੀ। ਗੁਰੂ ਘਰ ਇੱਕ ਸ਼ਾਨ ਬਣਾਤੀ ਇਹਨਾਂ ਨੇ। ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਇਹੋ ਜਿਹਾ ਗੁਰੂ ਘਰ ਦੇਖਣ ਨੂੰ ਨਹੀਂ ਮਿਲਦਾ। ਇੰਨਾ ਸੋਹਣਾ ਗੁਰੂ ਘਰ, ਅਸੀਂ ਇਹਨਾਂ ਸੇਵਾਦਾਰਾਂ ਦੇ ਵਾਰੇ ਵਾਰੇ ਜਾਈਏ, ਕਿਉਂਕਿ ਜਿੰਨੀ ਜ਼ਿੰਮੇਵਾਰੀ ਇਹਨਾਂ ਨੇ ਸਮਝ ਕੇ ਸੇਵਾ ਕੀਤੀ ਹੈ, ਹੋ ਸਕਦਾ ਕੋਈ ਇੰਨੀ ਨਾ ਕਰੇ। ਅਸੀਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ